ਪੰਜਾਬ ਸਰਕਾਰ ਦੇ ਵੱਲੋਂ ਬੀਤੀ 16 ਸਤੰਬਰ ਨੂੰ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਕਰ ਦਿੱਤੀ ਗਈ ਹੈ, ਪਰ ਦੂਜੇ ਪਾਸੇ ਖਰੜ ਅਨਾਜ ਮੰਡੀ ਦੇ ਹਾਲਾਤ ਬੜੇ ਮਾੜੇ ਜਾਪਦੇ ਨੇ। ਇਸ ਸੰਬੰਧੀ ਅਨਾਜ ਮੰਡੀ ਖਰੜ ਦੇ ਵਿੱਚ ਗੱਲਬਾਤ ਕਰਦਿਆਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਜ਼ਿਲ੍ਹਾ ਪ੍ਰਧਾਨ ਦਵਿੰਦਰ ਸਿੰਘ ਦੇਕਲਾ, ਜਨਰਲ ਸਕੱਤਰ ਜਸਪਾਲ ਸਿੰਘ ਨਿਆਮੀਆਂ ਤੇ ਸੀਨੀਅਰ ਅਕਾਲੀ ਆਗੂ ਕੁਲਵੰਤ ਸਿੰਘ ਤ੍ਰਿਪੜੀ ਸਣੇ ਹੋਰਾਂ ਨੇ ਦੱਸਿਆ ਕਿ ਖਰੜ ਅਨਾਜ ਮੰਡੀ ਦੇ ਵਿੱਚ ਪ੍ਰਸ਼ਾਸਨ ਨੇ ਕੋਈ ਵੀ ਪ੍ਰਬੰਧ ਨਹੀਂ ਕੀਤਾ ਤੇ ਝੋਨੇ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਹੈ, ਪਰ ਹੁਣ ਸਰਕਾਰ ਮੰਡੀ ਦੀ ਸੜਕ ਬਣਾਉਣ ਦਾ ਕੰਮ ਸ਼ੁਰੂ ਕਰ ਰਹੀ ਹੈ, ਜਿਸ ਤੇ ਕਹਾਵਤ ਬਿਲਕੁਲ ਇਨ ਬਿਨ ਢੁਕਦੀ ਹੈ ਕਿ ਬੂਹੇ ਖੜੀ ਜੰਨ ਵਿੰਨ੍ਹੋ ਕੁੜੀ ਦੇ ਕੰਨ। ਉਹਨਾਂ ਕਿਹਾ ਹੈ ਕਿ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਕਿ ਕਿਸ ਸਮੇਂ ਸੜਕਾਂ ਬਣਾਈਆਂ ਜਾਣੀਆਂ ਚਾਹੀਦੀਆਂ ਨੇ ਤੇ ਉਹਨਾਂ ਇਹ ਵੀ ਕਿਹਾ ਕਿ ਖੇਤਾਂ ਦੇ ਵਿੱਚ ਝੋਨੇ ਦੀ ਫਸਲ ਪੱਕ ਕੇ ਪੂਰੇ ਤਰੀਕੇ ਦੇ ਨਾਲ ਤਿਆਰ ਹੋ ਚੁੱਕੀ ਹੈ। ਬਰਸਾਤ ਪੈਣ ਦੇ ਨਾਲ ਫਸਲ ਮੰਡੀ ਦੇ ਵਿੱਚ ਦੇਰੀ ਨਾਲ ਆ ਰਹੀ ਹੈ। ਜੇਕਰ ਮੀਂਹ ਨਾ ਪੈਂਦਾ ਤਾਂ ਝੋਨੇ ਦਾ ਸੀਜ਼ਨ ਹੁਣ ਤੱਕ ਪੂਰੀ ਤਰੀਕੇ ਦੇ ਨਾਲ ਚੱਲ ਪੈਣਾ ਸੀ, ਪਰ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਇੰਤਜ਼ਾਮ ਨਹੀਂ ਕੀਤਾ ਗਿਆ। ਉਹਨਾਂ ਕਿਹਾ ਹੈ ਕਿ ਪਿੰਡਾਂ ਦੀਆਂ ਲਿੰਕ ਸੜਕਾਂ ਦੇ ਹਾਲਾਤ ਬਦ ਤੋਂ ਵੀ ਬਦਤਰ ਨੇ, ਜਿਸ ਕਾਰਨ ਕਿਸਾਨਾਂ ਨੂੰ ਆਪਣੀ ਫਸਲ ਮੰਡੀਆਂ ਦੇ ਵਿੱਚ ਲਿਆਉਣ ਦੇ ਲਈ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮਾਮਲੇ ਸੰਬੰਧੀ ਜਦੋਂ ਐਸਡੀਐਮ ਖਰੜ ਦਿਵਿਆ ਦੇ ਨਾਲ ਫੋਨ ਤੇ ਗੱਲਬਾਤ ਹੋਈ ਹੈ ਤਾਂ ਉਹਨਾਂ ਦੇ ਨਾਲ ਸੰਪਰਕ ਹੀ ਨਹੀਂ ਹੋ ਸਕਿਆ। ਤੇ ਇਸੇ ਦਰਮਿਆਨ ਇਸ ਸੰਬੰਧੀ ਜਦੋਂ ਐਸਡੀਐਮ ਖਰੜ ਦਿਵਿਆ ਪੀ ਦੇ ਨਾਲ ਫੋਨ ਤੇ ਗੱਲਬਾਤ ਕਰਨੀ ਚਾਹੀ ਹੈ ਤਾਂ ਉਹਨਾਂ ਦੇ ਨਾਲ ਸੰਪਰਕ ਹੀ ਨਹੀਂ ਹੋ ਸਕਿਆ।
ਪਹਿਲੀ ਗੱਲ ਤਾਂ ਇਹ ਰੇਹੜੀਆਂ ਵਾਲੇ ਆ ਜਿੰਨੇ ਵੀ, ਹਾਂਜੀ। ਇਹ ਖੜ ਕੇ ਮਾਲ ਵੇਚ ਨਹੀਂ ਸਕਦੇ ਹੈਗੇ, ਇਹ ਘੁੰਮ ਕੇ ਵੇਚ ਸਕਦੇ ਆ। ਇਹ ਇੱਕ ਥਾਂ ਖੜੇ ਆ, ਉਧਰ ਜ਼ਿਮੀਂਦਾਰਾਂ ਦੀ ਫਸਲ ਤਿਆਰ ਆ, ਮੰਡੀ ਦੇ ਹਾਲਾਤ ਮਾੜੇ ਆ। ਅੱਧ ਤੇ ਜ਼ਿਆਦਾ ਤਾਂ ਮੰਡੀ ਜਿਹੜਾ ਇਹ ਰੇਹੜੀਆਂ ਵਾਲਿਆਂ ਨੇ ਰੋਕੀ ਵੀ ਆ। ਇਹ ਠੇਕੇਦਾਰ ਸਬਜ਼ੀ ਮੰਡੀ ਦਾ ਠੇਕਾ ਇਹਦੇ ਕੋਲ ਪਰਚੀ। ਇਹ ਮੰਡੀ ਤੇ ਆ ਕੇ ਇੱਧਰਲੇ ਪਾਸੇ ਇਹ ਪਰਚੀਆਂ ਕੱਟਦਾ ਏ।
ਬੰਦੇ ਅਨਾਜ ਮੰਡੀ 'ਚ ਖੜਾ।
ਇਹ ਕਿਹਦੀ ਸ਼ਹਿ ਪਰ ਕੱਟਦਾ ਏ? ਮਾਰਕੀਟ ਕਮੇਟੀ ਦੀ ਸ਼ਹਿ ਤੇ ਕੱਟਦਾ ਏ, ਚੇਅਰਮੈਨ ਦੀ ਸ਼ਹਿ ਤੇ ਕੱਟਦਾ, ਕਿਹਦੀ ਸ਼ਹਿ ਤੇ ਕੱਟ ਰਿਹਾ ਏ? ਕੋਈ ਬੰਦਾ ਤਾਂ ਹੈਗਾ ਨਾ ਇਹਦੇ ਹੱਥ ਪਿੱਛੇ, ਜਿਹੜੀਆਂ ਇਹ ਪਰਚੀਆਂ ਕੱਟ ਹੋ ਰਹੀਆਂ।
ਚਾਹੂੰਗੇ ਜਿਹੜੇ ਹਾਲਾਤ ਆ ਮੰਡੀ ਦੇ, ਬਹੁਤ ਬੁਰੇ ਹਾਲਾਤ ਹੋਏ ਵੇ ਆ।
ਹਾਲਾਤ ਤਾਂ ਮੰਡੀ ਦੇ ਹੁਣ ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਕਿਸ ਤਰ੍ਹਾਂ ਪਾਣੀ ਖੜਾ, ਗੰਦਗੀ ਦੇ ਢੇਰ ਆ। ਕਿੱਥੇ ਜੇ ਹੁਣ ਜ਼ਿਮੀਂਦਾਰ ਆ ਤਾਂ ਮੀਂਹ ਕਰਕੇ ਲੇਟ ਹੋ ਗਿਆ, ਨਹੀਂ ਤਾਂ ਹੁਣ ਤਾਂ ਅੱਧੀ ਫਸਲ ਪੱਕੀ ਖੜੀ ਹੈ। ਉਧਰ ਦੇਖ ਲਓ ਕਿਆ ਹਾਲ ਆ ਮੰਡੀ ਦਾ, ਗੰਦੇ ਗੰਦਾ ਚਾਰ ਚੁਫੇਰੇ। ਹੁਣ ਕਿੱਥੇ ਜ਼ਿਮੀਂਦਾਰ ਉਰੇ ਫਸਲ ਗੇਰੂਗਾ, ਕਿੱਥੇ ਕਿਆ ਕਰੂਗਾ? ਗੌਰਮੈਂਟ ਨੂੰ ਤਾਂ ਆਪਣੇ ਮੁਕੰਮਲ, ਇਹ ਤਾਂ ਚਲੋ ਪਰਮਾਤਮਾ ਦਾ ਉੱਪਰ ਤੇ ਉਹ ਹੈ, ਇਹ ਤਾਂ ਇਹਦੇ ਵੀ ਮੂਹਰੇ ਤਾਂ ਬਾਸ ਨਹੀਂ ਚੱਲਦਾ, ਪਰ ਗੌਰਮੈਂਟ ਨੂੰ ਤਾਂ ਪਹਿਲਾਂ ਧਿਆਨ ਦੇਣਾ ਚਾਹੀਦਾ ਵੀ ਜ਼ਿਮੀਂਦਾਰ ਦੀ ਹੁਣ ਫਸਲ ਆਉਣੀ ਹੈ। 16 ਤਰੀਕ ਤੇ ਖਰੀਦ ਸ਼ੁਰੂ ਹੋਈ ਵੀ ਹੈ, ਕਿਤੇ ਕੋਈ ਸਫਾਈ ਨਹੀਂ, ਕਿਤੇ ਕੁਛ ਨਹੀਂ ਹੈਗਾ। ਇਹ ਗੌਰਮੈਂਟਾਂ ਨੂੰ, ਗੌਰਮੈਂਟ ਦਾ ਮਤਲਬ ਤਾਂ ਹੁੰਦਾ ਮਿੰਟ ਮਿੰਟ 'ਤੇ ਗੌਰ ਕरें, ਪਰ ਜਿਹੜੀਆਂ ਸਾਡੀਆਂ ਗੌਰਮੈਂਟਾਂ ਇਹ ਤਾਂ ਸੁੱਤੀਆਂ ਪਈਆਂ, ਨਹੀਂ ਜਾਗਦੀਆਂ। ਸਰਕਾਰਾਂ ਨੂੰ ਇਹ ਵੱਲ ਧਿਆਨ ਦੇਣਾ ਚਾਹੀਦਾ। ਪਿੰਡਾਂ ਦੀਆਂ ਸੜਕਾਂ ਉਹ ਟੁੱਟੀਆਂ ਪਈਆਂ, ਜ਼ਿਮੀਂਦਾਰਾਂ ਨੇ ਫਸਲ ਲੈ ਕੇ ਆਉਣੀ, ਪਿੰਡਾਂ ਦੀ ਸੜਕਾਂ ਉਹ ਨਹੀਂ ਸਵਾਰੀਆਂ। ਮੰਡੀ 'ਚ ਪਹੁੰਚਣਾ ਜ਼ਿਮੀਂਦਾਰਾਂ ਦਾ ਔਖਾ ਹੋਇਆ ਵਾ। ਪਹਿਲਾਂ ਕੁਦਰਤੀ ਕਰੋਪੀ ਨੇ ਮਾਰ ਪਾਈ ਵੀ ਹੈ, ਹੁਣ ਇਹ ਸਰਕਾਰਾਂ ਨਹੀਂ ਧਿਆਨ ਦਿੰਦੀਆਂ, ਜ਼ਿਮੀਂਦਾਰ ਦੇ ਹੱਥ ਪੱਟ ਰਹੀਆਂ।
ਅਸੀਂ ਤਾਂ ਇਹ ਕਹਿੰਦੇ ਆ ਵੀ ਛੇਤੀ ਤੋਂ ਛੇਤੀ ਇਹਨੂੰ ਠੀਕ ਕਰੇ ਸਰਕਾਰ, ਪ੍ਰਸ਼ਾਸਨ, ਜੋ ਵੀ ਜਿਹਦੀ ਵੀ ਜ਼ਿੰਮੇਵਾਰੀ ਬਣਦੀ ਹੈ, ਤਾਂ ਕਿ ਕਿਸਾਨ ਆਪਣੀ ਫਸਲ, ਸਾਫ਼ ਸੁਥਰੀ ਫਸਲ ਮੰਡੀ 'ਚ ਵੇਚ ਸਕਣ।
ਠੀਕ ਹੈ।
ਪੁਆਇੰਟ ਹੋਰ ਹੈ।
ਇੱਕ ਸੁਪਰੀਮ ਕੋਰਟ ਨੇ ਆਦੇਸ਼ ਦਿੱਤਾ ਵੀ ਕਿਸਾਨਾਂ ਨੂੰ, ਕੁਝ ਕਿਸਾਨਾਂ ਨੂੰ ਅੰਦਰ ਕਰ ਦਿਓ ਵੀ ਪ੍ਰਦੂਸ਼ਣ ਖਤਮ ਹੋ ਜੂਗਾ।
ਪਰਾਲੀ ਜਾਲਣ ਦੇ ਉਹਦੇ
ਪਰਾਲੀ ਜਾਲਣ ਦੇ ਮੁੱਦੇ ਪਰ।
ਹਾਂਜੀ।
ਪਰ ਅਸੀਂ ਸੁਪਰੀਮ ਕੋਰਟ ਨੂੰ ਵੀ ਦੱਸਣਾ ਚਾਹੁੰਦੇ ਹਾਂ ਵੀ ਕਿਸਾਨ ਨਹੀਂ ਪ੍ਰਦੂਸ਼ਣ ਕਰਦੇ, ਪ੍ਰਦੂਸ਼ਣ ਤਾਂ ਹੋਰ ਫੈਕਟਰੀਆਂ ਕਰਦੀਆਂ ਜਿਹੜੀਆਂ ਕੈਂਸਰ ਵਾਲੀਆਂ ਬਿਮਾਰੀਆਂ ਫੈਲਦੀਆਂ, ਪਾਣੀ ਖਰਾਬ ਕਰਦੇ ਆ, ਉਹਨਾਂ ਪਰ ਨੱਥ ਪਾਉਣੀ ਚਾਹੀਦੀ ਹੈ, ਨਾ ਕਿ ਕਿਸਾਨਾਂ ਪਰ। ਕਿਸਾਨ ਤਾਂ ਮਹੀਨਾ ਖੰਡ 15 ਦਿਨ ਵੀ ਨਹੀਂ ਸਾਡਾ ਪ੍ਰਦੂਸ਼ਣ ਹੁੰਦਾ, ਜਿਹੜਾ ਸਾਰਾ ਸਾਲ ਪ੍ਰਦੂਸ਼ਣ ਰਹਿੰਦਾ ਦਿੱਲੀ ਮਾ, ਉਹ ਦੇਖਣਾ ਚਾਹੀਦਾ ਵੀ ਆਹ ਵਿਚਾਰਨਾ ਚਾਹੀਦਾ ਸੁਪਰੀਮ ਕੋਰਟ ਨੂੰ ਵੀ ਕਿਸਾਨਾਂ ਨੂੰ ਫੜ ਕੇ ਅੰਦਰ ਕਰ ਦਿਓ, ਫੇਰ ਆਪੇ ਸੁਧਰ ਜੂਗੇ। ਅਸੀਂ ਤਾਂ ਅੱਗ ਲਾਉਣੇ ਤੇ ਬਹੁਤ ਪਰਹੇਜ਼ ਕਰਦੇ ਹਾਂ। ਪਹਿਲਾਂ ਸਾਨੂੰ ਆਪਣੀ ਛਾਤੀ ਮਾ ਨੂੰ ਧੂੰਆਂ ਲਖਾਉਣਾ ਪੈਂਦਾ ਤਾਂ ਅੱਗ ਲੱਗਦੀ ਹੈ। ਅਸੀਂ ਕਹਿੰਦੇ ਵੀ ਇਹ ਮੁੱਦੇ ਨੂੰ ਵਿਚਾਰਨਾ ਚਾਹੀਦਾ, ਜਿਹੜਾ ਧੂੰਆਂ ਕਰਦਾ, ਪ੍ਰਦੂਸ਼ਣ ਕਰਦਾ, ਉਹਨਾਂ ਨੂੰ ਫੜਿਆ ਜਾਵੇ, ਨਾ ਕਿ ਕਿਸਾਨਾਂ ਨੂੰ।
ਜੀ ਪ੍ਰਧਾਨ ਜੀ, ਅੱਜ ਮੰਡੀ ਦਾ ਦੌਰਾ ਕਰ ਰਹੇ ਹਾਂ, ਕਿਹੋ ਜਿਹੇ ਹਾਲਾਤ ਹੈ? ਖਰੀਦ ਸ਼ੁਰੂ ਹੋ ਚੁੱਕੀ ਹੈ ਸਰਕਾਰੀ।
ਦੇਖੋ, 16 ਤਰੀਕ ਤੇ ਜਿਹੜੀ ਖਰੀਦ ਹੈ ਸਰਕਾਰ ਨੇ ਚਾਲੂ ਕਰਤੀ, ਮੰਡੀ ਕੰਨੀ ਬਿਲਕੁਲ ਵੀ ਨਹੀਂ ਧਿਆਨ ਦਿੱਤਾ। ਉਹ ਕੰਮ ਹੋਇਆ ਵਾ ਵੀ ਵਿਹੜੇ ਆਈ ਜੰਨ ਬਿੰਨੋ ਕੁੜੀ ਦੇ ਕੰਨ ਵਾਲਾ ਕੰਮ ਹੈ। ਹੁਣ ਸੜਕ ਬਣਾਉਣ ਲੱਗੀ ਹੈ ਸਰਕਾਰ। ਸਰਕਾਰਾਂ ਨੂੰ ਕਿਆ ਪਤਾ ਨਹੀਂ ਹੈ ਵੀ ਸੜਕ ਕਦ ਬਣਨੀ ਚਾਹੀਦੀ ਹੈ? ਇੱਧਰ ਪਿਛਲੇ ਪਾਸੇ ਤੇ ਦੇਖ ਲਓ, ਰੋਕਿਆ ਵਾ। ਕੱਲ੍ਹ ਨੂੰ ਮਾਲ ਆ ਤਾਂ ਬਾਰਸਾਂ ਆਈ ਜਾਂਦੀਆਂ, ਬਾਰਸਾਂ ਕਰਕੇ ਕੰਮ ਰੁਕਿਆ ਵਾ, ਨਹੀਂ ਹੁਣ ਨੂੰ ਜੀਰੀ ਭਰ ਜਾਣੀ ਤੀ ਮੰਡੀ। ਮੰਡੀ ਕੰਨੀ ਕੋਈ ਨਹੀਂ ਧਿਆਨ ਦਿੰਦਾ। ਇੱਧਰ ਠੇਕੇਦਾਰ ਨੇ ਸਾਰਾ ਰੇਹੜੀਆਂ ਦਾ ਕਬਜ਼ਾ ਕਰਾਤਾ ਮੰਡੀ ਪਰ। ਪਰਚੀ ਕੱਟ ਜਾਂਦਾ ਠੇਕੇਦਾਰ, 100-100 ਰੁਪਈਆ ਇਹਨਾਂ ਰੇਹੜੀਆਂ ਵਾਲਿਆਂ ਤੇ ਵਿਚਾਰਿਆਂ ਤੇ ਲੈ ਲੈਂਦਾ। ਹੁਣ ਇਹਨਾਂ ਨੇ ਤਾਂ ਖੜਨਾ ਹੀ ਹੈ ਕਿਤੇ ਨਾ ਕਿਤੇ, ਪਰ ਮੰਡੀ ਕੰਨੀ ਕੋਈ ਨਹੀਂ ਦੇਖਦਾ। ਸਾਨੂੰ ਕੋਈ ਇਤਰਾਜ਼ ਨਹੀਂ, ਇਹ ਖੜ ਜਾਵੇ, ਪਰ ਜਿੰਨਾ ਚਿਰ ਸਾਡੀ ਜੀਰੀ ਦੀ ਖਰੀਦ ਹੁੰਦੀ ਹੈ, ਉਨਾ ਚਿਰ ਪਾਸਾ ਠੇਕੇਦਾਰ ਨੂੰ ਉਹ ਕਰਨਾ ਚਾਹੀਦਾ। ਅਸੀਂ ਸਰਕਾਰ ਨੂੰ ਕਹਿੰਦੇ ਹਾਂ ਵੀ ਜੇ ਤਾਂ 2 ਦਿਨ ਮਾ ਇਹਦੀ ਸਫਾਈ ਕਰਾ ਦਿਓ, ਸੜਕ ਬਣ ਜਾਵੇ, ਨਹੀਂ ਅਸੀਂ ਗੇਟ ਰੋਕ ਲੈਣੇ, ਧਰਨਾ ਲਾਉਣਾ।